ਆਹ ਕਹਿੰਦਾ ਕੀ ਕਹਿੰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਹੈ ਜੀ ਦਿਨ ਬੁੱਧਵਾਰ 25 ਜੂਨ 2025। ਸੋ ਬੱਚਿਆਂ ਦੀਆਂ ਕਲਾਸਾਂ ਬਹੁਤ ਵਧੀਆ ਚੱਲ ਰਹੀਆਂ, ਦਿਨ ਰਹਿ ਗਏ ਥੋੜ੍ਹੇ ਤੇ ਬੱਚਿਆਂ ਛੁੱਟੀਆਂ ਦੇ ਵਿੱਚ, ਤੇ ਅੱਜ ਪੂਰਾ ਜਾਪ ਹੋ ਰਿਹਾ ਉੱਚੀ ਉੱਚੀ। ਤੁਹਾਨੂੰ ਦਿਖਾਉਂਦੇ ਆ ਜੀ, ਉਹਦਾ ਕਾਰਨ ਵੀ ਦੱਸਦੇ ਆ ਅੱਜ। ਇਹ ਆਪਾਂ ਚੱਲੀਏ ਪਹਿਲਾਂ ਅੰਦਰ। ਲੈ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਹਰਜਸ ਸਿੰਘ ਵੀ ਆ ਗਏ ਆ, ਕਿਆ ਬਾਤ ਹੈ ਬਾਬਾ ਜੀ, ਤੁਸੀਂ ਟਾਈਮ ਨਾਲ ਪਹੁੰਚ ਗਏ। ਲਓ ਜੀ, ਅੱਜ ਬੱਚੇ ਸਾਰੇ ਦੇਖੋ ਐਨ ਤਿਆਰ ਬਰ ਤਿਆਰ ਹੈ। ਬੱਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਕੱਪੜੇ, ਕਿੱਧਰ ਦੀਆਂ ਤਿਆਰੀਆਂ ਤੇਰੀਆਂ ਅੱਜ ਬਈ? ਬੜੀ ਪੈਂਟ ਜੀਨ ਦੀ ਕੱਸੀ ਆ ਤੈਂ, ਹੈਂ? ਹੈਲੋ, ਆ ਬੜੀਆਂ ਤਿਆਰੀਆਂ ਸ਼ਿਆਰੀਆਂ ਕੀਤੀਆਂ, ਕਿੱਧਰ ਨੂੰ ਚੱਲਾਂ ਅੱਜ? ਆ ਹਰਜਸ ਨਾਨਕਿਆਂ ਤੋਂ ਆ ਗਿਆ। ਕਿੱਦਾਂ, ਮੂੰਹ 'ਚ ਕੀ ਪਾਇਆ ਆ? ਪ੍ਰਸ਼ਾਦ? ਅੱਛਾ, ਫੁੱਲੀਆਂ ਦਾ ਪ੍ਰਸ਼ਾਦ, ਠੀਕ ਆ ਜੀ। ਨਾਨਕੇ ਕਿੰਨੇ ਦਿਨ ਰਹੇ ਆ? ਕਿੰਨੇ ਦਿਨ ਰਹਿ ਕੇ ਆਏ ਨਾਨਕੇ? ਤੇ ਉੱਥੇ ਪਾਠ ਕੀਤਾ ਸੀ? ਸੱਚੀ ਦੱਸਣਾ, ਝੂਠ ਨਹੀਂ ਬੋਲਣਾ। ਕਿਉਂ ਨਹੀਂ ਕੀਤਾ? ਮੰਮੀ ਨੇ ਕਿਹਾ ਨਹੀਂ ਕਰੋ? ਕੋਈ ਨਹੀਂ, ਤੇਰਾ ਕਰਦਾ। ਹਾਂਜੀ, ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ। ਇਹ ਸਾਡੀ ਧੀ ਜਾਪ ਕੌਰ, ਕਿੱਦਾਂ ਚੱਲ ਰਹੀ ਗੁਰਮਤਿ ਦੀ ਪੜ੍ਹਾਈ? ਇੱਕ ਪੜ੍ਹਾਈ ਸਕੂਲ ਦੀ ਹੁੰਦੀ ਹੈ, ਗੁਰੂ ਸਾਹਿਬ ਦੀ ਪੜ੍ਹਾਈ ਹੁੰਦੀ ਹੈ ਨਾ। ਕਿੱਦਾਂ ਚੱਲਦੀ ਆ? ਠੀਕ ਚੱਲਦੀ ਆ? ਦਿਲ ਲੱਗਾ ਹੈ? ਵਧੀਆ ਲੱਗਦਾ? ਲਓ ਜੀ, ਇੱਧਰ ਆ ਵੀ ਨਾਨਕਿਆਂ ਤੋਂ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਸਿਹਤਾਂ ਠੀਕ ਆ? ਛੁੱਟੀਆਂ ਕੱਟੇ ਨਾਨਕਿਆਂ ਦੇ? ਚਲੋ ਵਧੀਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਭੈਣ ਜੀ? ਠੀਕ ਹੈ? ਤੁਸੀਂ ਵੀ ਨਾਨਕਿਆਂ ਦੇ ਗਏ ਸੀ ਕਹਿੰਦੇ, ਹਨਾ? ਤੁਸੀਂ ਛੁੱਟੀਆਂ ਕਰਕੇ ਜਲਦੀ ਆ ਗਏ। ਹਾਂਜੀ, ਇੱਕ ਉਹ ਸਾਡੇ ਪ੍ਰਧਾਨ ਜੀ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਕਿੱਦਾਂ?
ਵਧੀਆ।
ਵਧੀਆ ਆ, ਛੁੱਟੀਆਂ ਕੱਟਿਆ ਆ?
ਹਾਂਜੀ।
ਬਈ ਇਹ ਕੁੜੀ ਦੀ ਸਿਫਤ ਆ, ਇਹਦੀ ਮੰਮੀ ਵੀ ਦੱਸਦੀ, ਇਹਦੀ ਮਾਸੀ ਆਈ ਉਹ ਵੀ ਦੱਸਦੀ ਆ ਕਿ ਇਹਨੇ ਰੋਜ਼ ਆਪਣੇ ਨਾਨਕੇ ਘਰ ਜਾ ਕੇ ਵੀ ਆਪਣਾ ਪਾਠ ਨਹੀਂ ਛੱਡਿਆ। ਪੁੱਤ ਵਧਾਈਆਂ ਬਹੁਤ ਬਹੁਤ, ਇੱਦਾਂ ਹੀ ਲੱਗੇ ਰਹਿਣਾ ਹਨਾ, ਠੀਕ ਆ, ਸਾਰੀ ਜ਼ਿੰਦਗੀ। ਇੱਧਰ ਵੀ ਟੌਰ ਬੜੀ ਕੱਢੀ ਅੱਜ ਤਾਂ। ਲੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਣਵੀਰ ਸਿੰਘ ਜੀ ਕਿੱਦਾਂ?
ਠੀਕ ਆ।
ਅੱਜ ਤਾਂ ਬੜਾ ਸੋਹਣਾ ਪਟਕਾ, ਜੀਨ ਦੀ ਪੈਂਟ, ਇਹ ਸ਼ਰਟ ਚੈੱਕ। ਕਿੱਦਾਂ ਫੇ?
ਠੀਕ ਆ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹਨਾ। ਕਿੰਨਾ ਪਾਠ ਆ ਗਿਆ?
23 ਪੌੜੀ ਤੇ।
ਹੈਂ, ਸੱਚੀ ਪਹੁੰਚ ਵੀ ਗਿਆ। ਇੱਧਰ ਇਹਨਾਂ ਦੇ ਟੀਚਰ ਸਾਹਿਬ। ਬਈ ਮੈਂ ਤਾਂ ਐਵੇਂ ਕਹਿ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਦੱਸਾਂ ਤਾਂ ਮੈਂ ਤਾਂ ਤੁਸੀਂ ਐਵੇਂ ਸਾਰੇ ਕਹਿੰਦੇ ਰਹਿੰਦੇ, ਅਸਲ 'ਚ ਮੈਂ ਹੁੰਦਾ ਕੰਮ ਤੇ, ਤੇ ਟੀਚਰ ਅਸਲੀ ਆ ਵਾ ਜਿਹਨਾਂ ਤੋਂ ਮਹਾਰਾਜ ਸੇਵਾ ਲੈ ਰਹੇ ਨਾ ਬੱਚਿਆਂ ਦੀ, ਹਨਾ? ਇਹੀ ਪੜ੍ਹਾਉਂਦੇ ਹੁੰਦੇ ਆ।
ਹਾਂਜੀ।
ਚਲੋ ਬਹੁਤ ਵਧੀਆ ਗੱਲ, ਸ਼ਰਨ ਕੌਰ ਪੜ੍ਹਾਉਂਦੀ ਬੱਚਿਆਂ ਨੂੰ, ਨਾਲੇ ਆਪ ਜਾਪ ਕਰਦੀ ਨਾਲ। ਤੇ ਧੰਨਵਾਦ ਆ ਮਹਾਰਾਜ ਦਾ ਬਹੁਤ। ਅੱਜ ਬੜਾ ਤਿਆਰ ਤੁਰ ਹੋਏ ਆ, ਚੱਕਰ ਕੀ ਆ ਬਈ, ਕਿੱਧਰ ਚੱਲੇ ਤੁਸੀਂ ਅੱਜ?
ਹੈਂ, ਕਿੱਥੇ ਚੱਲੇ ਆ? ਈਸਟਵੁੱਡ ਚੱਲੇ। ਮੈਨੂੰ ਵੀ ਲੈ ਜਾਓ ਯਾਰ ਨਾਲ। ਉਹ ਮੈਨੂੰ ਲੈ ਜਾਓਗੇ ਤੁਸੀਂ ਨਾਲ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਅੱਛਾ, ਤੁਸੀਂ ਸਾਰੇ ਚੱਲੇ ਇਕੱਲੇ ਹੀ? ਹੈਂ, ਮੈਨੂੰ ਵੀ ਨਾਲ ਲੈ ਕੇ ਜਾਓਗੇ?
ਹਾਂਜੀ।
ਅੱਛਾ, ਕਿੱਦਾਂ ਘੁਮਾਉਣਾ ਘੁਮਾਉਣਾ, ਖਿਲਾਉਣਾ ਪਲਾਉਣਾ ਵੀ ਕੁਛ, ਇਹ ਦੱਸੋ ਪਹਿਲਾਂ। ਹਾਂ ਵੀ ਪਰਮਵੀਰ, ਲੈ ਜਾਓਗੇ ਮੈਨੂੰ ਨਾਲ? ਪੱਕੀ ਗੱਲ ਆ? ਹੈਂ, ਆਹ ਕਹਿੰਦੇ ਲੈ ਕੇ ਨਹੀਂ ਜਾਣਾ ਤੈਨੂੰ। ਤੂੰ ਪੁੱਛ ਇਹਨਾਂ ਨੂੰ, ਪੁੱਛ ਪੁੱਛ ਇਹਨਾਂ ਨੂੰ ਜਰਾ, ਉਹ ਲੈ ਕੇ ਕਦੋਂ ਨਹੀਂ ਜਾਣਾ ਬਈ? ਮੈਨੂੰ ਲੈ ਕੇ ਜਾਣਾ ਚਾਹੀਦਾ ਨਾ ਨਾਲ। ਯਾਰ ਲੈ ਜਾਓ ਯਾਰ, ਤੁਸੀਂ ਚੱਲੇ ਹੀ ਆ ਘੁੰਮਣ, ਮੈਨੂੰ ਵੀ ਲੈ ਜਾਓ। ਹੈਂ, ਤੂੰ ਬੋਲਦਾ ਦੇਖਿਆ, ਤੂੰ ਵੀ ਨਹੀਂ ਚਾਹੁੰਦਾ ਮੈਂ ਜਾਵਾਂ ਨਾ। ਰੋਜ਼ ਤਾਂ ਤੁਸੀਂ ਸਾਰੇ ਸਲਾਹ ਤੁਸੀਂ ਬਣਾਈ ਆ ਨਾ, ਮੈਨੂੰ ਲੈ ਕੇ ਨਹੀਂ ਜਾਣਾ ਤੁਸੀਂ ਨਾਲ ਨਾ।
ਲੈ ਕੇ ਜਾਣਾ ਆ, ਲੈ ਕੇ ਜਾਣਾ।
ਹੈਂ, ਤੁਸੀਂ ਸਲਾਹ ਆ। ਪੁਰਾਣ ਵੀ ਪੁੱਛ ਇਹਨਾਂ ਨੂੰ, ਪੁੱਛ ਇਹਨਾਂ ਨੂੰ, ਪੁੱਛ ਲੈ ਕੇ ਜਾਣਾ ਕਿ ਨਹੀਂ ਜਾਣਾ ਨਾਲ?
ਲੈ ਕੇ ਜਾਣਾ ਤਾਂ ਨਹੀਂ।
ਦੱਸੋ, ਲੈ ਕੇ ਜਾਣਾ ਕਿ ਨਹੀਂ? ਬੰਦਾ ਮੇਰੇ ਨਾਲ ਆ। ਆਹੋ। ਲਓ ਜੀ, ਅੱਜ ਇਹ ਬੱਚੇ ਚੱਲੇ ਈਸਟਵੁੱਡ ਤੇ ਇਹਨਾਂ ਦੇ ਦਿਨ ਰਹਿ ਗਏ ਥੋੜੇ, ਕਿਉਂਕਿ ਮੈਨੂੰ ਲੱਗਾ ਹਨਾ ਆਪਣੇ ਇੱਕ ਤਰੀਕ ਨੂੰ ਛੁੱਟੀਆਂ ਦੇ ਦਿਨ ਥੋੜੇ ਰਹਿ ਗਏ ਆ।
ਦੋ।
ਤੇ ਅੱਜ ਅਸੀਂ ਚੱਲੇ ਈਸਟਵੁੱਡ। ਕੌਣ ਲੈ ਕੇ ਚੱਲਾ ਆਪਾਂ ਸਾਰਿਆਂ ਨੂੰ? ਹਾਂ, ਮਹਾਰਾਜ ਜੀ ਲੈ ਕੇ ਚੱਲੇ ਅੱਜ ਆਪਾਂ ਨੂੰ। ਕਿੱਥੇ ਘੁਮਾਉਣ?
ਈਸਟਵੁੱਡ।
ਤੇ ਚੀਜ਼ੀਆਂ ਵੀ ਖਿਲਾਉਣਗੇ ਹਨਾ ਬਈ ਰਣਵੀਰ? ਕੀ ਖਾਣਾ ਸਾਰਿਆਂ ਨੇ? ਕੀ ਮੰਗਿਆ ਸੀ ਮਹਾਰਾਜ ਕੋਲ?
pizza.
ਓ ਪੀਜ਼ੇ ਖਾਣੇ ਅੱਜ। ਓ ਬੱਲੇ ਬੱਲੇ। ਲਓ ਜੀ, ਤਾਂ ਸਾਰਿਆਂ ਨੇ ਮੰਗੇ ਮਹਾਰਾਜ ਤੋਂ ਪੀਜ਼ੇ ਤੇ ਮਹਾਰਾਜ ਅੱਜ ਪੀਜ਼ੇ ਖਿਲਾਉਣਗੇ ਹਨਾ?
ਹਾਂਜੀ।
ਚਲੋ ਠੀਕ ਆ, ਚਲੋ ਤੁਸੀਂ ਤੁਹਾਨੂੰ ਵੀ ਲੈ ਕੇ ਚੱਲਦੇ ਨਾਲ ਤੇ ਆਪਾਂ ਅੱਜ ਸਾਰੇ ਨਿਆਣੇ ਚੱਲਦੇ ਆ ਈਸਟਵੁੱਡ। ਹਾਂਜੀ, ਹਾਂ, ਉਹ ਵਿਆਹ ਨੂੰ ਵੀ ਚੱਕਣਾ ਨਾ ਆਪਾਂ।
ਵਿਹਾਨ।
ਇੱਕ ਬੰਦਾ ਹੋਰ ਆ, ਉਹ ਨਾਨਕੇ ਘਰ ਆ, ਉਹਨੂੰ ਵੀ ਆਪਾਂ ਰਾਹ 'ਚ ਚੱਕਣਾ ਸੂਫੀ ਪਿੰਡ ਤੋਂ ਹਨਾ। ਕਰਤਾ ਫੋਨ। ਲਓ ਜੀ, ਤੇ ਆਪਾਂ ਸਾਰੇ ਨਿਆਣੇ ਚੱਲੇ ਆ ਮਹਾਰਾਜ ਦੇ ਨਾਲ। ਮਹਾਰਾਜ ਸਾਨੂੰ ਲੈ ਕੇ ਚੱਲੇ ਪੀਜ਼ੇ ਖਿਲਾਉਣ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਬਾਪੂ ਜੀ। ਕਿਉਂ ਵੀ ਪ੍ਰਣਵੀਰ ਹਨਾ? ਨਾਲੇ ਆਪਾਂ ਘੁੰਮ ਕੇ ਆਵਾਂਗੇ, ਨਾਲੇ ਪੀਜ਼ੇ ਖਾਵਾਂਗੇ ਹਨਾ ਬਈ। ਲਓ ਜੀ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਹਾਂਜੀ।
ਸਬਸਕ੍ਰਾਈਬ।
ਤੇ ਸੋਹਣੀਆਂ ਸੋਹਣੀਆਂ ਗੁਰਮਤਿ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਭਾਈ। ਇਹ ਸਾਰੇ ਨਿਆਣੇ ਇਹ ਚੈਨਲ ਤੇ ਆਉਂਦੇ ਰਹਿਣੇ ਆ, ਕਿਉਂਕਿ ਕਲਾਸਾਂ ਆਪਣੀਆਂ ਹੁਣ ਚੱਲਦੀਆਂ ਹੀ ਰਹਿਣੀਆਂ ਆ, ਉਹ ਵੀ ਛੁੱਟੀਆਂ ਤੋਂ ਬਾਅਦ ਵੀ ਹਫ਼ਤੇ 'ਚ ਇੱਕ ਦੋ ਕਲਾਸਾਂ ਲਾਇਆ ਕਰਾਂਗੇ ਹਨਾ ਬਈ।
ਹਾਂਜੀ। Sunday, second Saturday.
ਲਓ ਜੀ, ਆਹ ਦੇਖ ਲਓ, ਸਾਡੇ ਪ੍ਰਧਾਨ ਸਾਹਿਬ ਕਹਿੰਦੇ ਸੰਡੇ ਸੈਕਿੰਡ ਸੈਚਰਡੇ ਕਲਾਸਾਂ ਲਾਇਆ ਕਰਨੀਆਂ। ਇਹ ਕੁੜੀ ਸਾਡੀ ਧੀ ਰਾਣੀ ਬਹੁਤ ਜ਼ਿਆਦਾ ਚਾਅ 'ਚ ਆ ਤੇ ਲਾਇਆ ਕਰਾਂਗੇ ਕਲਾਸਾਂ। ਤੇ ਲਓ ਜੀ, ਆਪਾਂ ਚੱਲਦੇ ਹਾਂ, ਲੈ ਕੇ ਚੱਲਦੇ ਨਾਲ ਈਸਟਵੁੱਡ ਘੁੰਮਣ। ਲਓ ਜੀ, ਆਪਾਂ ਘਰੋਂ ਚੱਲ ਪਏ ਆ ਤੇ ਆਹ ਆਪਣੀ ਸਾਰੀ ਫੌਜ ਇੱਧਰ ਆ। ਹਾਂਜੀ ਹਾਂਜੀ, ਕਿੱਦਾਂ ਚੱਲੀਏ ਵੇ? ਅੱਜ ਤਾਂ ਸਾਰੀ ਫੌਜ ਆਪਣੀ ਚੱਲੀ ਆ ਨਾਲ।
ਲਓ ਜੀ, ਸਾਰੇ ਪਹਿਲਾਂ ਨਿਆਣਿਆਂ ਨੂੰ ਵਿੱਚ ਬਿਠਾ ਲਈਏ ਆਪਾਂ। ਇੱਧਰ ਮੂਹਰੇ ਗੁਰਸ਼ਰਨ ਕੌਰ ਤੇ ਸਾਡਾ ਪ੍ਰਣਵੀਰ ਸਿੰਘ ਬਹਿ ਗਿਆ ਆ। ਲਓ ਜੀ। ਹਾਂਜੀ ਹਾਂਜੀ ਹਾਂਜੀ, ਹੋ ਜੂਗੇ ਇਕੱਠੇ ਇਕੱਠੇ? ਲੈ ਬਈ, ਹੋ ਗਏ ਹੋ ਗਏ ਹੋ ਗਏ ਹੋ ਗਏ ਨਿਆਣੇ। ਲੈ ਸਾਰੇ ਤਾਰ ਤੇ ਆਪਾਂ ਵਿੱਚ। ਲੈ ਲਾਗੇ ਤਾਂ ਕੀ ਬਾਲ ਲੈ, ਗੱਲ ਬਣ ਗਈ ਆ। ਚਲੋ ਜੀ, ਹੁਣ ਤੁਹਾਨੂੰ ਲੈ ਕੇ ਚੱਲੀਏ ਈਸਟਵੁੱਡ। ਸਤਿ ਸ੍ਰੀ ਅਕਾਲ। ਲਓ ਜੀ, ਸੰਗਤਾਂ ਚੱਲ ਪਈਆਂ ਪਿੰਡੋਂ ਈਸਟਵੁੱਡ ਵੱਲ ਨੂੰ। ਕਿਉਂ ਵੀ ਨਿਆਣਿਓ, ਠੀਕ ਆ? ਹੁਣ ਆਪਾਂ ਇੱਕ ਬੰਦਾ ਹੋਰ ਚੱਕਣਾ ਹਾਲੇ ਆਪਣਾ ਵਿਹਾਨ, ਉਹ ਚੱਕਣਾ ਸੋਫੀ ਪਿੰਡ ਤੋਂ, ਤੇ ਉਹਨੂੰ ਵੀ ਵਿੱਚ ਬਿਠਾਉਨੇ ਆ। ਤੇ ਆਪਾਂ ਕਿੰਨੇ ਜਣੇ ਬੈਠੇ ਆ ਵਿੱਚ ਗੱਡੀ ਦੇ? ਗਿਣੋ ਪਹਿਲਾਂ।
8 ਜਾਣੇ। 8 ਜਾਣੇ।
ਕਿੰਨੇ ਜਣੇ ਆ ਟੋਟਲ?
8 ਜਾਣੇ।
10 ਤੇ 11ਵਾਂ ਹੋ ਜਾਣਾ ਵਿਹਾਨ। ਤੇ ਆ ਲਓ ਜੀ, ਪਿੰਡੋਂ ਆਪਾਂ ਨਿਕਲੇ, ਬਾਹਰ ਬਾਹਰ ਚੱਲੀਏ ਨਾ ਉਹ ਉਧਰ ਦੀ, ਇੱਧਰ ਦੀ ਗੱਡੀ ਕੋਈ ਨਾ ਕੋਈ ਆ ਜਾਂਦੀ ਆ ਫੇ। ਚਲੋ ਭਾਈ, ਆ ਲਓ ਜੀ, ਸਾਡਾ ਇੱਕ ਹੋਰ ਆ ਜਵਾਨ ਆ ਗਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆ ਜਾਓ, ਪਿੱਛੇ ਬਹਿ ਜਾਓ ਫੇ।
ਆਇਆ ਉਹ ਮੁੰਡੇ।
ਆ ਲਓ ਜੀ, ਇਹ ਵੀ ਆ ਗਿਆ ਹੈ ਸਾਡਾ ਵਿਹਾਨ ਸਿੰਘ। ਬਹਿ ਜਾ ਇੱਧਰ ਹੀ ਬਹਿ ਜਾ, ਕੋਈ ਨੀ, ਬਹਿ ਜਾਣਾ। ਓਕੇ ਆ।
ਆ ਦੋਨੀ।
ਉਹ ਦੋਨੇ ਡਿੱਗੀ ਚ ਆ, ਦੋ ਬੰਦੇ ਡਿੱਗੀ ਚ ਮਾਰਦੇ ਆਪਾਂ। ਓਕੇ, ਚੱਲੀਏ ਜੀ। ਹੋਰ ਠੀਕ ਠਾਕ ਆ? ਤੇਰੀਆਂ ਗੱਲਾਂ ਹੁੰਦੀਆਂ ਸੀ ਪਤਾ, ਕਹਿੰਦੇ ਗੁਟਕਾ ਸਾਹਿਬ ਵੀ ਨਾਲ ਹੀ ਲੈ ਕੇ ਆਇਆ ਤੂੰ, ਸੱਚੀ? ਬੱਲੇ, ਆ ਦੇਖੋ ਜੀ, ਬੱਚੇ ਗੁਟਕਾ ਸਾਹਿਬ ਵੀ ਨਾਲ ਲੈ ਕੇ ਆਇਆ, ਕਹਿੰਦਾ ਰੋਜ਼ ਪਾਠ ਕਰਨਾ ਹੁੰਦਾ ਆ। ਲਓ ਜੀ, ਹੁਣ ਆਪਾਂ ਚੱਲੀਏ ਅੱਗੇ ਨੂੰ। ਚਲੋ ਜੀ।
ਠਾਕੁਰ ਆਪਣੇ ਸੋਈ ਸੋਈ ਦੇਵੈ। ਸਾਰੇ ਕਰੋ ਕਿਰਪਾ ਪਿਆਰਿਓ। ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਧੰਨ ਧੰਨ ਬਾਬਾ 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 ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ।
ਧੰਨ ਧੰਨ ਬਾਬਾ ਲਓ ਜੀ, ਈਸਟਵੁੱਡ ਆਪਾਂ ਪਹੁੰਚ ਗਏ ਆ ਤੇ ਟ੍ਰੈਫਿਕ ਜਿਹਾ ਇੱਥੇ ਜਾਮ ਹੀ ਆ, ਕਿਉਂਕਿ ਗੱਡੀਆਂ ਸਾਰੀਆਂ ਜ਼ਿਆਦਾਤਰ ਬਾਹਰ ਲੱਗੀਆਂ ਹੋਈਆਂ ਆ। ਅੰਦਰ ਮੇ ਵੀ ਕੋਈ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਆ। ਤੇ ਆਹ ਲਓ ਜੀ, ਆਪਾਂ ਚੱਲੀਏ ਅੰਦਰ, ਐਂਟਰੀ ਕਰੀਏ ਪਹਿਲਾਂ ਤਾਂ, ਫੇਰ ਦੇਖਦੇ ਆ ਆਪਣੀ ਗੱਡੀ ਕਿੱਥੇ ਲੱਗਦੀ ਆ। ਆਹ ਲਓ ਜੀ, ਅੱਛਾ, ਮੈਨੂੰ ਲੱਗਦਾ ਇਹਨਾਂ ਨੇ ਵੀ ਹੁਣ ਲਾਤੀ ਆ ਪਰਚੀ। ਹਾਂ, ਪਹਿਲਾਂ ਸੀ ਫ੍ਰੀ, ਹੁਣ ਇਹਨਾਂ ਨੇ ਲਾਤੀ ਪਰਚੀ। ਪਹਿਲਾਂ ਫ੍ਰੀ ਸੀ ਨਾ ਇੱਥੇ ਪਾਰਕਿੰਗ, ਹਨਾ ਜਾਣਿਓ? ਉਹ ਦੇਖ ਲਓ, ਅਗਲੇ ਨੇ ਪਰਚੀ ਲਾਤੀ ਹੁਣ। ਪਹਿਲਾਂ ਹਨਾ ਉਹ ਲਾਉਂਦੇ ਨਹੀਂ ਕਿ ਆਉਣ ਲੱਗ ਪੈਣ, ਆਉਣ ਲੱਗ ਪੈਣ ਬੰਦੇ, ਫਿਰ ਪਰਚੀਆਂ ਲੱਗ ਜਾਂਦੀਆਂ ਆ। ਚਲੋ ਲਾਉਂਦੇ ਕੋਈ ਨੀ, ਦੇਖਦੇ ਆ। ਲਓ ਜੀ, ਆਪਾਂ ਈਸਟਵੁੱਡ ਪਹੁੰਚ ਗਏ ਆ ਤੇ ਹੁਣ ਨਿਆਣੇ ਕੱਢਦੇ ਆ ਬਾਰੋ ਬਾਰੀ ਸਾਰੇ ਵਿੱਚੋਂ। ਆ ਜਾਓ ਜੀ, ਚਲੋ ਬਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਜੀ, ਆ ਜਾਓ, ਚਲੋ ਆ ਜਾਓ, ਇੱਧਰ ਆ ਜਾਓ ਸਾਈਡ ਤੇ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਈ, ਆ ਜਾਓ, ਆ ਜਾਓ। ਸ਼ਾਬਾਸ਼ ਜੀ। ਹੁਣ ਦੋ ਬੰਦੇ ਪਿੱਛੇ ਵੀ ਆਪਣੇ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਉੱਥੇ ਹੁਣ ਆਪਣੇ ਦੋ ਬੰਦੇ ਇੱਧਰ ਵੀ ਆ। ਹਾਂਜੀ, ਆ ਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਜੀ। ਹੋ ਗਈ ਫੌਜ ਆਪਣੀ ਪੂਰੀ? ਚਲੋ ਧਿਆਨ ਨਾਲ ਆ ਜਾਓ। ਹਾਂ ਵੀ ਨਿਆਣੋ, ਕਿੱਥੋਂ ਆ ਗਏ ਹੁਣ ਤੁਸੀਂ?
ਈਸਟਵੁੱਡ।
ਸਾਰੇ ਨਿਆਣੇ?
ਹਾਂਜੀ।
ਤੁਸੀਂ ਮੈਨੂੰ ਘੁਮਾਉਣ ਲੈ ਕੇ ਗਏ ਆ ਹਨਾ? ਤੁਸੀਂ ਲੈ ਕੇ ਆਏ ਮੈਨੂੰ ਨਾਲ? ਬਾਬਾ ਹੀ ਲੈ ਕੇ ਆਏ ਆ?
ਹਾਂਜੀ।
ਹੈ ਸੱਚੀ? ਚਲੀਏ ਅੱਗੇ ਨੂੰ ਫੇ?
ਹਾਂਜੀ।
ਲਓ ਜੀ, ਨਿਆਣੇ ਆਏ ਈਸਟਵੁੱਡ ਘੁੰਮਣ। ਕਿਆ ਬਾਤ ਹੈ। ਐਲਤਾਂ ਨਹੀਂ ਕਰਨੀਆਂ, ਧਿਆਨ ਨਾਲ ਜਾਣਾ, ਠੀਕ ਹੈ? ਕਿਸੇ ਦੇ ਵਿੱਚ ਨਹੀਂ ਵੱਜਣਾ। ਤੇ ਲਓ ਜੀ, ਅੱਜ ਨਿਆਣਿਆਂ ਨਾਲ ਈਸਟਵੁੱਡ ਘੁੰਮਦੇ ਆ। ਹੋਰ ਵੇ ਕਿੱਦਾਂ ਲੱਗਦਾ ਅੱਜ ਆ ਕੇ ਫੇ?
ਵਧੀਆ।
ਹੈ?
ਬਹੁਤ ਵਧੀਆ।
ਵਧੀਆ ਲੱਗਦਾ ਆ ਸੱਚੀ?
ਹਾਂਜੀ।
ਕਿੱਥੇ ਕੀ thank you ਕਿਹਦਾ ਕਰਨਾ ਫੇ ਅੱਜ?
ਬਾਬਾ ਜੀ ਦਾ।
ਹੈ?
ਬਾਬਾ ਜੀ ਦਾ।
ਬਾਬਾ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ। ਕਿਆ ਬਾਤ ਹੈ। ਚਲੋ ਆ ਜਾਓ, ਧਿਆਨ ਨਾਲ ਗੱਡੀ ਲੰਘ ਲੈਣ ਦਿਓ। ਚਲੋ ਆ ਜਾਓ। ਹਾਂਜੀ ਹਾਂ, ਚਲੋ ਚਲੋ। ਲਓ ਜੀ, ਚੈਕਿੰਗ, ਨਿਆਣਿਆਂ ਦੀ ਚੈਕਿੰਗ। ਉਹ ਚੈਕਿੰਗ ਹੋ ਗਈ ਤੁਹਾਡੀ? ਕੀ ਚੈਕਿੰਗ ਹੋਈ ਹੈ? ਕੋਈ ਵੀ ਨਹੀਂ ਹੋਈ ਤੁਹਾਡੀ? ਮੌਜ ਆ, ਚੈਕਿੰਗ ਨਹੀਂ ਹੋਈ ਯਾਰ। ਚਲੋ ਆ ਜਾਓ, ਚੱਲੀਏ ਫੇਰ। ਜਿਹੜਾ ਨਹੀਂ ਨਹਾ ਕੇ ਆਇਆ, ਉਹ ਲਈ ਆ ਸਵਿਮਿੰਗ ਪੂਲ ਹੈਗਾ, ਨਹਾਈਏ ਉਹਨੂੰ। ਨਹਾ ਕੇ ਕੌਣ ਨਹੀਂ ਆਇਆ ਹੈ? ਜਿਹੜਾ ਨਹੀਂ ਨਹਾ ਕੇ ਆਇਆ, ਉਹ ਲਈ ਇੱਥੇ ਨਹਾਉਣ ਨੂੰ ਆ ਦੇ। ਹਰ ਬਣਾ ਕੇ ਆਇਆ। ਅੱਛਾ, ਫੇਰ ਠੀਕ ਆ। ਉਹ ਅੱਛਾ ਅੱਛਾ, ਲਾਈਟ ਚੱਲਦੀ ਆ ਉੱਤੇ। ਚਲੋ ਆ ਲਓ ਜੀ, ਨਿਆਣੇ ਅੱਜ ਪੂਰੀ ਮੌਜ 'ਚ ਲੱਗੇ ਹੋਏ ਆ। ਉਹ ਆਪਣਾ ਗਰਾਊਂਡ ਬਣਾਉਣ ਲੱਗੇ ਆ ਉਹਦੇ। ਉਹ ਫੋਟੋ ਖਿੱਚਣ ਤੋਂ ਪਹਿਲਾਂ ਉਹਨਾਂ ਨੂੰ, ਰੁਕੋ ਰੁਕੋ, ਫੋਟੋ ਖਿੱਚਣ ਦੋ। ਹਾਂ, ਉਹਨਾਂ ਨੂੰ ਵੀਡੀਓ ਬਣਾ ਲੈਣ ਦੋ। ਉਹਦਾ ਨਿਕਲ ਜਾ।
ਹੈਲੋ।
ਓਏ ਓਏ ਓਏ, ਓਏ। ਲਓ ਜੀ ਨਿਆਣੇ, ਆਹ ਨਕਲੀ ਨਿਆਣੇ ਤੇ ਆਹ ਅਸਲੀ ਨਿਆਣੇ ਹੈ। ਓਏ ਆਹ ਨਕਲੀ ਨਿਆਣੇ, ਇਹਦੇ ਵਜਨ ਨਾ ਪਾਇਓ, ਜੇ ਟੁੱਟ ਗਿਆ ਹੋ ਗਿਆ ਤੁਹਾਨੂੰ ਖੜੇ ਕਰਨਾ ਇੱਥੇ ਪਏ, ਠੀਕ ਆ? ਇਹ ਇਹਨਾਂ ਦਾ ਆਪਣਾ ਰਾਊਂਡ ਬਣਾ, ਆਪਣਾ ਰਾਊਂਡ ਬਣਾਓ ਤੁਸੀਂ ਇਹਦੇ ਵਿੱਚ। ਚਲੋ ਚਲੋ ਚਲੋ, ਆਪਣਾ ਰਾਊਂਡ ਬਣਾਓ ਤੁਸੀਂ, ਇੰਨੇ ਨਿਆਣੇ ਤੁਸੀਂ ਯਾਰ। ਚਲੋ ਲੈ ਆਪਾਂ ਰਾਊਂਡ ਹੀ ਪੂਰਾ ਕਰਤਾ। ਚਲੋ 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 ਚਲੋ, ਲੈ ਐਵੇਂ ਨੀ ਨਕਲੀ ਨਿਆਣੇ ਆ, ਆਪਣੇ ਨਿਆਣੇ ਪੂਰੇ ਹੋ ਗਏ ਆ, ਹੋ ਗਏ ਪੂਰੇ। ਲੈ ਬਈ ਆ ਤੁਸੀਂ ਤਾਂ ਬਹਿ ਜਾ ਬਹਿ ਜਾ ਕਰਾਤੀ ਆ, ਓਕੇ ਰਿਪੋਰਟ ਆ। ਸਹੀ ਆ, ਸਹੀ ਆ, ਜਾਓ। ਉਧਰ ਜਾਣਾ ਪਹਿਲਾਂ, ਚਲੋ ਚਲੋ ਚਲੋ, ਆਰਾਮ ਨਾਲ ਜਾਣਾ ਉੱਤੇ। ਲਓ ਜੀ ਕਹਿੰਦੇ ਪਹਿਲਾਂ ਐਲੀਵੇਟਰ ਜਿਹੜੇ ਸਟੇਅਰਸ ਹੁੰਦੀਆਂ ਉਹਨਾਂ ਤੇ ਲੈਣੇ ਝੂਟੇ। ਓ ਧਿਆਨ ਨਾਲ ਆਪੇ ਚੱਲ ਜਾਣਾ ਨਾ। ਚਲੋ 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 ਚਲੋ, ਇੱਕ ਇੱਕ ਚਲੋ, ਧਿਆਨ ਨਾਲ ਪੁੱਤ ਓਏ। ਉਹ ਬਚ ਗਿਆ। ਹਾਂ ਚੱਲ। ਹਾਂਜੀ ਆਰਵ, ਤੇਰੀ ਐਨਕਾਂ ਕਿੱਥੇ ਗਈਆਂ? ਕਹਿੰਦੇ ਐਨਕਾਂ ਚੱਕੀ ਫਿਰਦਾ ਸੀ, ਤੇ ਰੱਖਿਆ ਆ ਉਹ ਤੇਰੀ।
ਘਰੇ ਰੱਖਿਆ ਹੈ।
ਅੱਛਾ ਬੱਸ, ਕਿਆ ਬਾਤ ਆ। 1 2 3 4 5 6 7 8। ਚਲੋ ਤੁਹਾਡੀ ਫੋਟੋ ਖਿੱਚੀ ਆ ਜਾਓ, ਸਾਰਿਆਂ ਦੀ ਫੋਟੋ ਖਿੱਚੀ ਆ ਜਾਓ, ਆ ਜਾਓ ਸਾਰਿਆਂ ਦੀ ਇਕੱਠੀ ਆ ਉੱਥੇ ਇੱਥੇ। ਲਓ ਜੀ ਪਿੱਛੇ ਨਾ ਸੀਨਰੀ ਬਹੁਤ ਸੋਹਣੀ ਸੀ, ਨਿਆਣੇ ਕਹਿੰਦੇ ਸਾਡੀ ਵੀ ਇੱਥੇ ਵੀਡੀਓ ਤੇ ਫੋਟੋ ਹੋ ਜਾਵੇ। ਤੇ ਸਾਰੇ ਠੀਕ ਆ? ਉਹਦੀ ਧਿਆਨ ਨਾਲ ਆ, ਇੱਧਰ ਆ। ਇਹ ਤੂੰ ਲਾਗੇ ਹੋਵੋ ਨਾ, ਦੂਰ ਨਹੀਂ ਲਾਗੇ ਹੋਵੋ, ਹੋਰ ਲਾਗੇ ਹੋਵੋ, ਹੋਰ ਲਾਗੇ ਹੋ, ਹੋਰ ਜਾ ਲਾਗੇ ਹੋ। ਲਓ ਜੀ ਬੱਚਿਆਂ ਦਾ ਫੋਟੋ ਸ਼ੂਟ ਵੀ ਹੋ ਰਿਹਾ ਹੈ, ਨਿਆਣੇ ਪੂਰੇ ਖੁਸ਼ ਆ। ਚੱਲੀਏ ਹੁਣ pizza ਵੱਲ ਨੂੰ, ਟਾਈਮ ਨਾਲ ਪੀਜ਼ੇ ਖਾ ਕੇ ਫੇਰ ਘੁੰਮਦੇ ਹਨਾ। ਲਓ ਜੀ ਆਪਾਂ ਨਿਆਣਿਆਂ ਨਾਲ ਆਏ ਆ ਹੰਗਰੀ ਪੁਆਇੰਟ ਤੇ, ਖਾਵਾਂਗੇ ਪੀਜ਼ੇ। ਕਿਉਂ ਬਈ? ਹਾਂਜੀ ਹੰਗਰੀ ਪੁਆਇੰਟ, ਭੁੱਖ ਲੱਗੀ ਆ ਸੱਚੀ? ਓਏ ਹੋਏ। ਆਹ ਲਓ ਜੀ ਆਪਾਂ ਪਹੁੰਚ ਗਏ ਆ। ਇੱਧਰ ਪੂਰਾ ਮਾਹੌਲ ਬਣਿਆ ਹੋਇਆ, ਮਿਊਜ਼ਿਕ, ਲਾਈਟਿੰਗ, ਇੱਧਰ ਫੁਹਾਰੇ ਚੱਲ ਰਹੇ ਆ। ਕਿਉਂ ਨਿਆਣਿਓ? ਜਾਪ ਕੌਰ ਕਿੱਦਾਂ ਸੋਹਣਾ ਆ? ਹੁਣ ਪਹਿਲਾਂ ਖਾ ਪੀ ਲਈਏ ਆਪਾਂ, ਚਲੀਏ ਅੰਦਰ ਨੂੰ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਨੀ, ਕੋਈ ਨੀ, ਆਪਾਂ ਚੇਅਰ ਹੋਰ ਲਾ ਲੈਂਦੇ ਆ। ਆ ਲਓ ਜੀ ਬਹਿ ਗਏ ਨਿਆਣੇ ਹੈ, ਆਪਾਂ ਚੇਅਰ ਹੋਰ ਲਾ ਲੈਂਦੇ ਪੁੱਤ, ਕੋਈ ਗੱਲ ਨੀ। ਨਿਆਣਿਓ ਖਾਣਾ ਕੀ ਆ? pizza ਹੀ ਖਾਣਾ ਵੇ, ਪੱਕੀ ਗੱਲ ਆ, pizza ਹੀ। ਤੇ ਪੀਣਾ ਕਿੱਦਾਂ ਆ ਜੇ ਖਾਣਾ ਤਾਂ? ਆਪੇ ਹੀ ਕਹਿੰਦਾ pizza. ਪੀਣਾ ਕਿ ਖਾਣਾ ਦੱਸੋ ਪਹਿਲਾਂ, ਕੀ ਖਾਣਾ?
ਨਾਲੇ ਕਹਿੰਦੇ pizza. ਯਾਰ ਇੱਦਾਂ ਥੋੜ੍ਹਾ ਹੁੰਦੀ ਆ, ਗੱਲ ਕਰੋ। ਪੀਣਾ ਖਾਣਾ? ਮੈਂ ਦੱਸ ਕਿੱਦਾਂ ਖਾਓਗੇ ਪੀਜ਼ੇ ਨੂੰ? ਚਲੋ pizza ਆਰਡਰ ਕਰਦੇ ਹਾਂ। ਸਹੀ ਆ, ਸਹੀ ਆ। ਲਓ ਜੀ, ਆਪਾਂ ਆਪਣੇ ਨਿਆਣਿਆਂ ਨਾਲ ਪਹੁੰਚੇ ਹਾਂ ਅੱਜ ਹੰਗਰੀ ਪੁਆਇੰਟ ਤੇ। ਬੁੱਧਵਾਰ ਦਾ ਦਿਨ ਆ ਤੇ ਐਵਰੀ ਵੈਡਨਸਡੇ ਹੁੰਦੀ ਆ ਆਫਰ, ਇੱਕ ਦੇ ਨਾਲ ਇੱਕ pizza ਫ੍ਰੀ ਹੁੰਦਾ ਆ। ਸੋ ਆਪਾਂ ਵੀ ਲਾਹਾ ਲੈ ਲਿਆ ਨਾ ਵੀ ਨਿਆਣਿਓ, ਇੱਕ ਨਾ ਇੱਕ ਫ੍ਰੀ pizza. ਤੇ ਆਪਾਂ ਖੜੇ ਆ ਤੇ ਬਾਈ ਹੁਣਾਂ ਦਾ ਅੱਗੇ ਵੀ pizza ਖਾਈਦਾ ਆ, ਬਹੁਤ ਵਧੀਆ ਹੁੰਦਾ ਆ, ਫਰੈਸ਼ ਡੋ ਹੁੰਦਾ ਇਹਨਾਂ ਦਾ, ਆਪ ਡੋ ਤਿਆਰ ਕਰਦੇ ਆ, ਰੈਡੀਮੇਡ ਨਹੀਂ ਹੁੰਦਾ। ਔਰ ਕਦੀ ਆ ਕੇ ਦੇਖਿਓ, ਕਿਉਂਕਿ ਹੁਣ ਤਾਂ ਹਰ ਸ਼ਹਿਰ ਦੇ ਵਿੱਚ ਪੰਜਾਬ ਦੇ ਮੇਬੀ ਇਹਨਾਂ ਦੀ ਬ੍ਰਾਂਚ ਹੈਗੀ ਆ, ਤੁਹਾਨੂੰ ਮਿਲ ਹੀ ਜਾਣੀ ਇਹਨਾਂ ਦੀ ਆਊਟਲੈਟ। ਤੇ ਆਪਾਂ ਅੱਜ ਆਰਡਰ ਕੀਤੇ ਆ ਜੀ 2 ਫਾਰਮ ਫਰੈਸ਼, ਨਾਲ ਮੱਖਣੀ ਪਨੀਰ ਤੇ ਤੰਦੂਰੀ ਪਨੀਰ ਫ੍ਰੀ ਆ। ਠੀਕ ਹੈ ਨਿਆਣਿਓ, ਪਹਿਲਾਂ ਇੰਨਾ ਖਾਈਏ, ਫਿਰ ਆਪਾਂ ਨੈਕਸਟ ਆਰਡਰ ਕਰਾਂਗੇ। ਠੀਕ ਹੈ ਬਈ ਵਿਆਨ ਸਿੰਘ, ਓਕੇ। ਚਲੋ ਲਓ ਜੀ, ਬੀਬੇ ਸਾਡੇ ਨਿਆਣੇ ਸਾਰੇ ਹੈਂਡ ਵਾਸ਼ ਕਰ ਰਹੇ ਬਾਰੋ ਬਾਰੀ। ਕਿਉਂ ਬਈ, ਹੋ ਗਏ? ਕਿਆ ਬਾਤ। ਆਏ ਟੌਰ ਇਹਨਾਂ ਨਿਆਣਿਆਂ ਦੀ ਉਹਦਾ ਪੂਰੀ ਅੱਜ। ਆਹ ਦੇਖੋ ਤਾਂ ਕਿੱਦਾਂ ਬੈਠੀ ਆ। ਲੈ ਲੈ ਕੀਰਤ ਆ ਸਾਡੀ, ਕੀਰਤ ਪ੍ਰਧਾਨ ਜੀ ਸਾਡੇ, ਦੇਖੋ ਤਾਂ ਲੈ। ਇਹ ਸਿੰਘ ਸਾਹਿਬ ਆਪਣੇ ਪ੍ਰਣਵੀਰ ਸਿੰਘ ਆ ਜੀ। ਅੱਜ ਸਾਰਿਆਂ ਨੇ ਇੰਟਰੋਡਕਸ਼ਨ ਹੋਈ ਇਹਨਾਂ ਦੀ ਤੇ ਬੜਾ ਚੰਗਾ ਲੱਗਾ। ਨਿਆਣਿਆਂ ਨੇ ਇੱਕ ਦੂਜੇ ਨੂੰ ਆਪਣੇ ਨਾਮ ਦੱਸ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜਦੋਂ ਇੱਕ ਦੂਜੇ ਨੂੰ ਬੁਲਾਉਂਦੇ ਨਾ, ਬੜਾ ਚੰਗਾ ਲੱਗਾ। ਹੁਣ ਆਪਾਂ ਇੱਥੇ ਬੁਲਾਇਆ ਕਰਨੀ ਇੱਕ ਜਦੋਂ ਮਿਲਣਾ ਨਾ ਇੱਕ ਦੂਜੇ ਨੂੰ, ਹੋਰ ਵੀ ਘਰੇ ਵੀ ਜਦੋਂ ਮੰਮੀ ਪਾਪਾ ਨਾਲ, ਸਹੀ ਆ ਨਾ ਬਈ? ਕੀ ਬੁਲਾਇਆ ਕਰਨਾ? ਵਾਹਿਗੁਰੂ ਜੀ ਕੀ ਫਤਿਹ। ਤੇ ਮਾਤਾ ਪਿਤਾ ਦੀ ਕੀ ਕਰਨੀ ਆ? ਹੈਂ, ਰਿਸਪੈਕਟ ਕਰਨੀ, ਇੱਜ਼ਤ ਕਰਨੀ ਹੈ, ਕਹਿਣਾ ਵੀ ਮੰਨਣਾ ਆ। ਠੀਕ ਆ ਰਣਵੀਰ ਸਿੰਘ, ਸਾਰਿਆਂ ਨੇ। ਤੇ ਜਿਨ੍ਹਾਂ ਦੇ ਮੰਮੀ ਡੈਡੀ ਦਾ ਕਹਿਣਾ ਨਾ ਮੰਨਿਆ, ਆਹ ਵੀਡੀਓ ਸਾਰੇ ਦੇਖਦੇ ਨਾ, ਫਿਰ ਮੈਨੂੰ ਫੋਨ ਵੀ ਆ ਜਾਣਾ ਆ। ਫਿਰ ਗਾਂਹ ਪੀਜ਼ੇ ਖਾਣ ਆਉਣਾ, ਚੀਜ਼ੀਆਂ ਮਹਾਰਾਜ ਨੇ ਨਹੀਂ ਦੇਣੀਆਂ, ਫਿਰ ਇੱਦਾਂ ਵੀ ਹੋਣੀ ਆ, ਫਿਰ ਕੁੱਟ ਵੀ ਪੈਣੀ ਆ, ਹਨਾ? ਫਿਰ ਪਨਿਸ਼ਮੈਂਟ ਮਿਲਦੀ ਹੁੰਦੀ ਨਾ ਸਕੂਲ ਵੀ। ਤੇ ਵੱਡਿਆਂ ਦਾ ਸਤਿਕਾਰ ਕਰਨਾ, ਰਿਸਪੈਕਟ ਕਰਨੀ ਆ। ਤੇ ਸਾਰਿਆਂ ਨੂੰ ਕੀ ਬੁਲਾਉਣਾ? ਵਾਹਿਗੁਰੂ ਜੀ ਕਾ ਖਾਲਸਾ। ਅੱਜ ਤੁਸੀਂ ਚੰਗੇ ਚੰਗੇ ਬੱਚੇ ਨਾ, 25 ਦਿਨ ਹੋ ਗਏ, 20 ਦਿਨ ਤੁਹਾਨੂੰ ਬਾਣੀ ਪੜ੍ਹਦੇ, ਤਾਂ ਕਰਕੇ ਮਹਾਰਾਜ ਤੁਹਾਨੂੰ ਲੈ ਕੇ ਆਏ ਪੀਜ਼ੇ ਖਿਲਾਉਣ। ਪਤਾ ਨਾ ਕਿੱਥੇ ਆਏ ਅੱਜ? ਅੱਜ ਕੀ ਖਾਣਾ ਹੈ? pizza ਖਾਣਾ ਹੈ। ਅੱਗੇ ਖਾਧਾ pizza ਨਾ? ਹੈਂ, ਲਾਈਕ ਕਰਦਾ ਪੀਜ਼ੇ ਨੂੰ? ਹੈਂ, ਸਾਰੇ ਲਾਈਕ ਕਰਦੇ ਪੀਜ਼ੇ ਨੂੰ? ਲੈ ਸੱਚੀ ਦੇਖ ਲਓ, ਤੁਸੀਂ ਲਾਈਕ ਕਰਦੇ, ਮਹਾਰਾਜ ਤੁਹਾਨੂੰ ਉਹੀ ਚੀਜ਼ ਸੀ ਤੁਸੀਂ ਪਸੰਦ ਕਰਦੇ ਆ, ਹਨਾ? ਤੇ ਤੁਸੀਂ ਮਹਾਰਾਜ ਦਾ ਕਹਿਣਾ ਮੰਨੋਗੇ, ਫੇਰ ਹੋਰ ਚੀਜ਼ਾਂ ਮਿਲਣੀਆਂ ਨਾਲੇ। ਸਹੀ ਆ। ਲਓ ਜੀ, ਲਓ ਜੀ, ਆਪਣਾ ਫਸਟ ਆਰਡਰ ਮੈਨੂੰ ਲੱਗਦਾ ਹੋ ਗਿਆ ਰੈਡੀ। ਤੇ ਇਹ ਸਿੰਘ ਸਾਹਿਬ ਬਾਈ ਹੁਣੀ ਨੇ ਲਾਇਆ ਆਪਣਾ ਆਰਡਰ। ਬਾਈ ਜੀ, ਹੋ ਗਿਆ ਆਰਡਰ ਰੈਡੀ? ਕਿਆ ਬਾਤ ਆ। ਲਓ ਜੀ, ਡਬਲ ਆਰਡਰ ਕੀਤਾ ਸੀ ਤੇ ਆਰਡਰ ਹੋ ਗਿਆ ਰੈਡੀ। ਇਧਰ ਨਿਆਣੇ ਵੀ ਦੰਦ ਤਿੱਖੇ ਕਰਕੇ ਐ ਤਿਆਰ ਬਰ ਤਿਆਰ ਪੀਜ਼ੇ ਤੇ ਹਮਲਾ ਕਰਨ ਨੂੰ ਹੈ।
ਲਓ ਜੀ, ਬਾਈ ਹੁਣੀ ਆਪਣਾ ਸਿੰਘ ਸਾਹਿਬ ਲੈ ਆਏ ਪਹਿਲਾ ਆਰਡਰ ਆ। ਲਓ ਜੀ, ਨਿਆਣਿਆਂ ਦੇ ਮੋਹਰੇ ਹੋ ਗਿਆ ਸਰਵ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਸੋ ਇਹ ਆ ਜੀ ਕਮਾਈ ਪਿਛਲੇ 20 ਦਿਨ ਦੀ ਮਿਹਨਤ ਦੀ, ਕਿ ਜਦੋਂ ਪ੍ਰਸ਼ਾਦਾ ਛਕਣਾ ਆ ਤਾਂ ਮਹਾਰਾਜ ਦਾ ਨਾਂ ਲੈ ਕੇ ਉਹਦਾ ਧੰਨਵਾਦ ਕਰਕੇ ਛਕਣਾ। ਤੇ ਇਹ ਕਮਾਈ ਆ ਨਿਆਣਿਆਂ ਨੂੰ, ਜਿਹੜੀ ਨਿਆਣਿਆਂ ਨੇ ਕਮਾਈ ਆ, ਆਪਾਂ ਨਹੀਂ ਕਮਾਈ, ਇਹ ਬੱਚਿਆਂ ਨੇ ਕਮਾਈ। ਠੀਕ ਹੈ ਬੱਚਿਓ, ਚਲੋ ਹੌਲੀ ਹੌਲੀ ਹਨਾ, ਇਹ ਤੁਹਾਡੇ ਅੱਗੇ ਕਰ ਦੇਵਾਂ। ਲਓ ਜੀ, ਨਿਆਣੇ ਅੱਜ ਮਹਾਰਾਜ ਦੀ ਕਿਰਪਾ ਨਾਲ ਛਕ ਰਹੇ ਪੀਜ਼ੇ। ਇਹ 20 ਦਿਨ ਦੀ ਮਿਹਨਤ ਦਾ ਫਲ ਅੱਜ ਫੇਰ ਮਹਾਰਾਜ ਨੇ ਕਿਰਪਾ ਕਰਤੀ ਹਨਾ, ਪੀਜ਼ੇ ਛਕਾ ਦਿੱਤੇ ਲਓ ਤੁਹਾਨੂੰ। ਤੁਸੀਂ ਬਾਣੀ ਪੜ੍ਹੀ ਹੈ ਨਾ, ਤੁਹਾਨੂੰ ਪੀਜ਼ੇ ਵੀ ਛਕਾਏ ਮਹਾਰਾਜ ਨੇ, ਤੁਹਾਨੂੰ ਚੰਗੇ ਚੰਗੇ ਕੰਮ ਵੀ ਕਰਨੇ ਹਨਾ ਬਿਹਾਨ ਸਿੰਘ, ਹੈਂ ਸਹੀ ਆ। ਲਓ ਜੀ, ਨਿਆਣਾ ਦਾ ਸੈਕਿੰਡ ਆਰਡਰ ਆ ਗਿਆ। ਚੱਕ ਲਓ, ਚੱਕ ਲਓ ਬਾਬਾ, ਚੱਕ ਲਓ, ਕੋਈ ਨਹੀਂ। ਓਕੇ, ਧਿਆਨ ਨਾਲ, ਗਰਮ ਨਾ ਹੋਵੇ ਮੇਰਾ ਪੁੱਤ, ਗਰਮ ਹੈ ਨਾ, ਆਰਾਮ ਨਾਲ, ਆਰਾਮ ਨਾਲ। ਟਿਸ਼ੂ ਆ ਗਏ, ਟਿਸ਼ੂ ਆ ਗਏ, ਹੋ ਗਏ, ਆ ਗਏ, ਆ ਗਏ, ਆ ਗਏ, ਉਹ ਆ ਗਿਆ, ਪਾ ਲੈ ਕੇ ਆਉਣਾ। ਲਓ ਜੀ, ਨਿਆਣਿਆਂ ਨੇ ਪੀਜ਼ੇ ਲੈ ਛਕ। ਹਾਂਜੀ ਨਿਆਣੇ, ਓਕੇ ਰਿਪੋਰਟ? ਕਿੱਦਾਂ ਸੀ ਪੀਜ਼ੇ? ਸਵਾਦ ਸੀਗੇ? Thank you ਕੀਤਾ ਸਰ ਨੂੰ ਜਿਹੜੇ ਭਾਜੀ ਨੇ ਛਕਾਏ। ਕਿਹਨੇ ਛਕਾਏ ਪੁੱਛੋ, ਕਿਹਨੇ ਬਣਾਏ ਪੁੱਛੋ ਭਾਜੀ ਨੇ। ਬੋਲਦੇ ਨਹੀਂ ਤੁਸੀਂ। ਸਰਦਾਰ ਭਾਈ ਨੇ ਬਣਾਏ ਆ, ਤੇ ਬੁਲਾਓ ਭਾਈ ਨੂੰ। ਚਲੋ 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 ਚਲੋ, ਬੁਲਾਓ ਭਾਜੀ ਨੂੰ ਫਿਰ। Thank you ਕਰਨਾ ਭਾਈ ਦਾ, ਪਤਾ ਵਧੀਆ ਪੀਜ਼ੇ ਖਿਲਾਓਗੇ। ਹੈਂ? ਲਓ ਜੀ, ਸਿੰਘ ਸਾਹਿਬ ਨੇ ਪੀਜ਼ੇ ਬਣਾਏ, ਅੰਦਰ ਸਾਰਾ ਕੁਛ ਇਹਨਾਂ ਨੇ ਟੌਪਿੰਗ ਕਹਿੰਦੇ, ਟੌਪਿੰਗ ਨਾ ਇੰਗਲਿਸ਼ 'ਚ, ਟੌਪਿੰਗ ਕੀਤੀ ਤੇ ਸਾਰਿਆਂ ਨੇ ਤੇ ਮੇਕ ਕਰਕੇ ਨਿਆਣਿਆਂ ਨੂੰ ਖਿਲਾਏ, ਤੇ ਨਿਆਣਿਆਂ ਨੂੰ ਪਸੰਦ ਆਏ ਪੀਜ਼ੇ ਬਹੁਤ ਜ਼ਿਆਦਾ, ਤੇ thank you ਕਰਕੇ ਹਟੇ ਆ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਚਲਿਏ ਦੂਜਾ thank, ਪਹਿਲਾ thank you ਕਿਹਨੂੰ ਕਰਨਾ ਹੈ? ਹਾਂ, ਗੁਰੂ ਸਾਹਿਬ ਦਾ। ਚਲਿਏ ਹੁਣ ਆਪਾਂ, ਚਲੋ ਫਿਰ ਚਲੀਏ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਬਈ। ਲਓ ਜੀ, ਪੀਜ਼ੇ ਖਾ ਕੇ ਆਪਾਂ ਹੰਗਰੀ ਪੁਆਇੰਟ ਤੋਂ ਆ ਗਏ ਬਾਹਰ, ਤੇ ਆਪਣੀ ਫੌਜ ਆਪਣੇ ਨਾਲ। ਆਇਓ ਬਈ ਆਇਓ। ਹੋਰ ਨਿਆਣਿਓ ਆਏ ਫਿਰ ਘੁੰਮ ਰਹੇ ਤੁਸੀਂ ਹੈਂ, ਪਰ ਟਾਈਮ ਜਾ ਕੇ ਸੌਣਾ ਵੀ ਆਪਾਂ। ਇੱਧਰ ਸਾਡਾ ਧਿਆਨ ਸਿੰਘ ਵੀ ਆ। ਵਿਆਹ ਕਿੱਦਾਂ ਬਈ ਹੈਂ? ਇਹਨੂੰ ਵੀ ਚੱਕਿਆ ਨਾਨਕਿਆਂ ਤੋਂ। ਹਾਂਜੀ, ਆ ਅੱਛਾ, ਆ ਦੋਸਤੀ ਹੋ ਗਈ, ਨਵਾਂ ਦੋਸਤ ਬਣ ਗਿਆ। ਉਹ ਬੱਲੇ, ਦੋਸਤੀ ਹੋ ਗਈ ਹੈ। ਤੇ ਆਪਾਂ ਤਾਂ ਘਰ ਨੂੰ ਹੀ ਜਾਣਾ ਉੱਦਾਂ, ਨਾ ਵੀ ਚੱਲਦੇ ਆਪਾਂ। ਚਲੋ ਇੱਧਰ ਨੂੰ ਘੁੰਮਦੇ ਫਿਰਦੇ।
ਲਓ ਜੀ, ਸਟੇਅਰ ਨਿਆਣਿਆਂ ਨੂੰ ਮਿਲਿਆ ਖਿਡੌਣਾ। ਤੇ ਆਹ ਦੇਖ ਲਓ, ਕਹਿੰਦੇ ਫ੍ਰੀ ਦੇ ਝੂਟੇ। ਇਹ ਆਪਣੇ ਪਿੰਡਾਂ ਦੇ ਅਸਤਰ, ਇਹ ਆ ਜੀ ਪਿੰਡਾਂ ਦੇ ਨਿਆਣੇ ਪੂਰੇ ਅਸਤਰ। ਅੱਜ ਪੂਰੇ ਖੁੱਲ੍ਹ ਮਿਲੀ ਆ ਤੇ ਕਹਿੰਦੇ ਫ੍ਰੀ ਦੇ ਝੂਟੇ ਲੈਣੇ ਆ। ਆਹ ਉੱਪਰ ਚੜੀ ਜਾਂਦੇ ਆ, ਉਧਰੋਂ ਵੇ ਥੱਲੇ ਆ ਜਾਣੇ ਆ। ਜਿੱਥੇ ਸ਼ਹਿਰੀਏ ਆਉਂਦੇ ਨਾ, ਪੈਸੇ ਦੇ ਕੇ ਝੂਟੇ ਲੈਂਦੇ ਆ, ਇਹ ਲੱਗੇ ਫ੍ਰੀ ਦੇ ਝੂਟੇ ਲੈਣ। ਆਹ ਦੇਖ ਲਓ। ਹਾਂ ਬਈ,
ਉਹ ਆਪਾਂ ਉੱਤੇ ਵੀਡੀਓ ਬਣਾਉਂਦੇ ਆ, ਉਹਦੇ ਗੋਲ ਗੋਲ ਘੁੰਮਦਾ।
ਬਸ ਹੋ ਗਿਆ ਨਾ, ਝੂਟੇ ਲੈ ਹੋ ਗਏ। ਚਲੋ ਬਸ, ਹੁਣ ਨਹੀਂ ਜਾਣਾ। ਆ ਜਾਓ, ਆ ਜਾਓ, ਹੁਣ ਨਹੀਂ ਜਾਣਾ, ਇੱਧਰ ਆ ਜਾਓ, ਇੱਧਰ। ਇਹ ਮੰਨਦੇ ਨਹੀਂ, ਕਿਹੜਾ ਨਹੀਂ ਮੰਨਦੇ ਅੱਜ ਤਾਂ। ਉਹ ਇਹ ਨਹੀਂ ਹਟਦੇ। ਚਲੋ ਆ ਜਾਓ, ਚੱਲੀਏ ਹੁਣ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੈਂ, ਇੱਕ ਹੋਰ, ਚਲੋ ਇੱਕ ਹੋਰ, ਚਲੋ ਆ ਜਾਓ, ਚਲੋ ਚਲੋ, ਸ਼ਾਬਾਸ਼। ਲਓ ਜੀ, ਕਹਿੰਦੇ ਇੱਕ ਰਾਊਂਡ ਹੋਰ। ਉਹ ਬੱਲੇ। ਹਾਂ, ਉਹ ਆਂਟੀ ਉਹ ਬੋਲਣ ਲੱਗ ਪਈ। ਚਲੋ ਆ ਜਾਓ, ਆ ਜਾਓ, ਬਸ ਪੰਜਾਬੀ ਆ ਗਿਆ ਇੱਧਰ।
ਤੇਰੇ ਨਾਲ ਚੱਲੀਏ ਕੋਈ ਨਾ, ਜਾਂਦੇ ਅੰਬਰ ਜ਼ਮੀਨ ਕੋਈ ਨਾ, ਮੈਂ ਜਦੋਂ ਤੇਰੇ ਮੋਢੇ ਉੱਤੇ ਸਿਰ ਰੱਖਿਆ, ਉਹ ਤੋਂ ਮੇਰਾ ਫੀਲ ਕੋਈ ਨਾ।
ਚਲੋ ਆਜੋ ਆਜੋ। ਲਓ ਜੀ, ਨਿਆਣੇ ਵਾਕਈ ਆਸਤਰ ਆ, ਜਾਂਦੇ ਜਾਂਦੇ ਕਹਿੰਦੇ ਇੱਕ ਝੂਟਾ ਹੋਰ ਲੈਣਾ ਲੈਣਾ, ਉਹ ਚੜ ਗਿਆ ਫੇਰ ਸਟੇਅਰ ਤੇ। ਉਹ ਦੇਖ ਲਓ। ਉਹ ਭਾਊ ਚੱਲੀਏ, ਉਹ ਐ ਚੱਲਾ ਵੀ ਆ ਜੀ, ਉਹ ਆਪਾਂ ਚੱਲੇ ਆ। ਉਹ ਤੇਰੀ ਕੱਲੀ ਇਹ ਫੌਜ ਨਹੀਂ, ਇੱਕ ਫੌਜ ਹੋਰ ਖੜੀ ਉੱਪਰ, ਉਹ ਦੇਖੋ ਜੀ, ਉਹ ਦੇਖ ਲਓ।
ਇਹ ਹੁਣੇ ਗਏ ਨੇ।
ਇਹ ਦੂਜਾ ਕਿਹੜਾ ਹੀ ਹਾਲੇ?
ਆ ਦੂਜਾ ਕਿਹੜਾ?
ਆ ਜਾਓ ਫੇ, ਇਹ ਆ
ਨਿਆਣੇ
ਇਹ ਕੁੜੀ ਡਰਦੀ ਸਾਡੇ ਵਾਲੇ, ਉਹ ਦੇਖੋ ਲੈ।
ਅਗਲੇ ਕਹਿੰਦੇ ਪੈਸੇ ਤਾਂ ਵਸੂਲ ਕਰਨਾ ਆਏ ਨੇ।
ਉਹ ਦੇਖੋ ਉਹ ਤਾਂ ਕੀ ਕਰਦੇ ਆ। ਲੈ ਸੁਣੋ ਯਾਰ।
ਠੀਕ ਹੈ, ਇੱਥੇ ਹੀ ਹੁੰਦਾ ਇੰਜੋਇਮੈਂਟ।
ਚਲੋ ਆ ਜਾਓ ਨਿਆਣੇ, ਹੋਣਾ ਬਸ।
ਦੀਦੀ ਆ ਜਾ, ਲੈ ਕੇ ਜਾ।
ਲਓ ਜੀ, ਈਸਟਵੁੱਡ ਵੀ ਘੁੰਮ ਲਿਆ ਆਪਾਂ ਬਈ।
ਹਾਂਜੀ।
ਤੇ ਪੀਜ਼ੇ ਵੀ ਖਾ ਲਏ ਤੇ ਖੱਪ ਖਾਣਾ ਕੀ ਕਹਿੰਦਾ, ਉੱਚੀ ਉੱਚੀ ਕੀ ਕਹਿੰਦਾ, ਆਹ ਕਹਿੰਦਾ, ਕੀ ਕਹਿੰਦਾ? ਉਹ ਬਾਹਰ ਦੇਖ ਲਓ ਨਿਆਣਿਆਂ ਦੀ ਅੱਜ ਇਹਨਾਂ ਛੁੱਟੀ ਆ, ਜੋ ਮਰਜ਼ੀ ਕਰ ਸਕਦੇ ਆ। ਤੇ thank you ਆ ਸਾਰਿਆਂ ਦਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਹਿਲਾਂ ਤਾਂ ਬਈ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਜ਼ਰੂਰ ਕਰਿਓ, ਤੇ ਸਬਸਕ੍ਰਾਈਬ ਕਰ ਲਿਓ ਬਈ। ਤੇ ਹੁਣ ਚੱਲਦੇ ਆਪਾਂ ਘਰ। ਪਹਿਲਾਂ ਛੱਡਣਾ ਆਪਾਂ ਵਿਹਾਨ ਨੂੰ, ਠੀਕ ਆ ਵਿਹਾਨ?
ਹਾਂਜੀ।
ਫੇਰ ਆਪਾਂ ਪ੍ਰਣਵੀਰ ਨੂੰ ਛੱਡਣਾ ਤੇ ਬਾਕੀ ਤਾਂ ਆਪਾਂ ਇਕੱਠੇ ਹੀ ਜਾਣਾ ਸਾਰਿਆਂ ਨੇ ਨਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।